ਮੈਂ ਤੇਰੇ ਅੱਗੇ ਹੱਥ ਜੋੜਦਾ, ਮੇਰੀ ਹੋਰ ਬੇਇੱਜ਼ਤੀ ਨਾ ਕਰਵਾ। ਤੈਨੂੰ ਪਤਾ ਉੱਥੇ ਉਹਨੂੰ ਮੈਂ ਉਸ ਦਿਨ ਕਿੰਨਾ ਬੋਲਿਆ। ਜੇ ਹੁਣ ਉਹ ਮੇਰੇ ਕੋਲ ਆ ਕੇ ਕਹੇ ਕਿ ਤੁਹਾਡੀ ਉਹ ਕੁੜੀ ਮੈਨੂੰ ਫੋਨ ਕਰਦੀ ਆ, ਮੇਰੀ ਕੀ ਰਹਿ ਜੂਗੀ?
ਵੀਰੇ ਸੌਰੀ, ਅੱਗੇ ਤੋਂ ਕੋਈ ਗਲਤੀ ਨਹੀਂ ਹੋਊਗੀ।
ਉਹ ਬਸ ਮੈਂ ਸੋਚ ਲਿਆ, ਹੁਣ ਜੇ ਤੂੰ ਇਹ ਘਰ ਤੋਂ ਬਾਹਰ ਨਿਕਲੇਂਗੀ ਨਾ ਸਿਰਫ ਡੋਲੀ ਵਾਲੀ ਕਾਰ 'ਚ ਬਹਿਣ ਲਈ।
ਤੁਸੀਂ ਜੋ ਕਹੋਗੇ ਮੈਨੂੰ ਉਹ ਮਨਜ਼ੂਰ ਆ, ਬਸ ਮੈਂ ਵਿਆਹ ਨਹੀਂ ਕਰਵਾਉਣਾ ਕਿਸੇ ਨਾਲ।
ਉਹ ਤੂੰ ਉਹਦੇ ਪਿੱਛੇ ਹੁਣ ਆਪਣੀ ਜ਼ਿੰਦਗੀ ਬਰਬਾਦ ਕਰਨੀ ਆ?
ਨਫੇ ਨੁਕਸਾਨ ਦਾ ਨਹੀਂ ਮੈਨੂੰ ਕੁਝ ਪਤਾ।
ਪ੍ਰੀਤ, ਤੂੰ ਨਾ ਹੁਣ ਆਪਦੀ ਮਰਜ਼ੀ ਬਹੁਤ ਕਰ ਲਈ, ਹੁਣ ਜੋ ਮੈਂ ਕਹੂੰਗਾ ਨਾ ਉਹੀ ਹੋਊਗਾ।
ਨਹੀਂ ਵੀਰੇ ਪਲੀਜ਼।
ਉਹ ਬਸ।
ਕਮਲ, ਇੱਥੇ ਆ, ਮੈਂ ਤੇਰੇ ਨਾਲ ਗੱਲ ਕਰਨੀ ਹੈ।
ਹਾਂਜੀ, ਦੱਸੋ ਕੀ ਗੱਲ ਕਰਨੀ ਆ?
ਯਾਰ, ਤੂੰ ਜੱਗੀ ਤੇ ਪ੍ਰੀਤ ਦਾ ਰਿਸ਼ਤਾ ਕਰਵਾ ਦੇ। ਉਹ ਇੱਕ ਦੂਜੇ ਨੂੰ ਦੋਨੋਂ ਪਸੰਦ ਕਰਦੇ ਨੇ, ਆਪਾਂ ਨੂੰ ਕੀ ਇਤਰਾਜ਼ ਆ?
ਹੈਂ, ਇਹ ਤੁਸੀਂ ਕੀ ਕਹਿ ਰਹੇ ਹੋ? ਨਾ ਉਹਦੇ ਕੋਲ ਹੈਗਾ ਹੀ ਕੀ ਆ? ਕੀ ਕਮਾਉਂਦਾ ਉਹ?
ਉਹ ਮਿਹਨਤੀ ਆ ਜੱਗੀ, ਕੱਲਾ ਕੱਲਾ ਮੁੰਡਾ ਤੇ ਠੀਕ ਠਾਕ ਜ਼ਮੀਨ ਵੀ ਆ ਉਹਦੇ ਕੋਲ।
ਮੇਰੀ ਭੈਣ ਨਾ ਇਹੋ ਜਿਹਾ ਘਰ ਡਿਜ਼ਰਵ ਨਹੀਂ ਕਰਦੀ ਹੈਗੀ।
ਉਹ ਜਿੱਦਾਂ ਦਾ ਪ੍ਰੀਤ ਦਾ ਸੁਭਾਅ ਆ ਨਾ, ਹਾਲੇ ਵੀ ਬਚਪਨਾ ਉਹਦੇ ਵਿੱਚ, ਜੱਗੀ ਆਪੇ ਸਾਂਭ ਲੂਗਾ ਉਹਨੂੰ।
ਤੁਸੀਂ ਸਮਝਦੇ ਕਿਉਂ ਨਹੀਂ ਹੈਗੇ? ਮੈਂ ਉਹਦਾ ਰਿਸ਼ਤਾ ਇੱਥੇ ਨਹੀਂ ਕਰਵਾ ਸਕਦੀ ਹੈਗੀ। ਪੈਸੇ ਪੈਸੇ ਦੀ ਮੁਹਤਾਜ ਹੋ ਜੂਗੀ ਮੇਰੀ ਭੈਣ।
ਉਹ ਤੂੰ ਪ੍ਰੀਤ ਕੰਨੀ ਤਾਂ ਦੇਖ ਲਾ, ਉਹਦਾ ਮੂਡ ਤਾਂ ਦੇਖ ਲੈ ਕਿੰਨਾ ਖਰਾਬ ਹੋਇਆ ਪਿਆ।
ਨਾ ਹੁਣ ਤੁਸੀਂ ਚਾਹੁੰਦੇ ਕੀ ਹੋ ਵੀ ਮੈਂ ਆਪਣੀ ਭੈਣ ਪ੍ਰੀਤ ਦਾ ਵਿਆਹ ਉਹਨਾਂ ਗਰੀਬਾਂ ਦੇ ਘਰੇ ਕਰਦਾ? ਮੈਨੂੰ ਤਾਂ ਲੱਗਦਾ ਨਾ ਸਾਰੀ ਗੇਮ ਜੱਗੀ ਦੀ ਓ ਆ। ਪਤਾ ਨਹੀਂ ਉਹਨਾਂ ਨੇ ਤੁਹਾਡੇ ਸਿਰ ਦੇ ਵਿੱਚ ਵੀ ਕੀ ਪਾਇਆ ਹੋਇਆ ਜਿਹੜਾ ਤੁਸੀਂ ਉਹਨਾਂ ਦੇ ਪੱਖ ਦੀ ਗੱਲ ਕਰਦੇ ਹੋ। ਉਹ ਤਾਂ ਹੈਗੇ ਹੀ ਸਾਰੇ ਲਾਲਚੀ ਨੇ।
ਪ੍ਰੀਤ!
ਹਾਂ, ਬਸ ਆਹੀ ਕਮੀ ਰਹਿ ਗਈ ਸੀ, ਇਹ ਵੀ ਕਰ ਦੋ ਹੁਣ ਪੂਰੀ। ਆ ਜੱਗੀ ਨੇ ਨਾ ਸਾਡੇ ਸਾਰੇ ਟੱਬਰ ਦੇ ਵਿੱਚ ਫਰਕ ਪਵਾ ਰੱਖਿਆ, ਸਾਰਿਆਂ ਦੀ ਜ਼ਿੰਦਗੀ ਖਰਾਬ ਕਰ ਰੱਖੀ ਆ। ਹਲੇ ਦੋ ਦਿਨ ਨਹੀਂ ਹੋਏ ਇਹਨਾਂ ਨੂੰ ਘਰੇ ਆਇਆਂ ਨੂੰ, ਇਹ ਵੀ ਮੇਰੇ ਤੇ ਹੱਥ ਚੱਕਣ ਲੱਗ ਗਏ। ਸਭ ਕੁਝ ਨਾ ਜੱਗੀ ਦੀ ਵਜ੍ਹਾ ਕਰਕੇ ਹੋ ਰਿਹਾ।
ਮੰਮੀ, ਆ ਟਮਾਟਰ ਤਾਂ ਕੱਟੇ ਗਏ, ਹੋਰ ਦੱਸ।
ਲੈ ਪੁੱਤ, ਮੈਂ ਕਰਦੀ ਆ ਸਬਜ਼ੀ।
ਆ ਫੜਾ ਦੇ ਮੈਨੂੰ, ਮੈਂ ਕੱਟ ਦੇਣਾ ਹੋਰ।
ਕੋਈ ਨਾ ਪੁੱਤ, ਮੈਂ ਕਰਦਾ, ਪਰ ਮੇਰੇ ਤੂੰ ਮੇਰੀ ਗੱਲ ਸੁਣ। ਮੈਂ ਤੈਨੂੰ ਐਂ ਕਹਿੰਦੀ ਸੀ ਪੁੱਤ, ਤੈਂ ਕੁਛ ਸੋਚਿਆ ਕਿ ਨਹੀਂ? ਮੁੰਡੇ ਵਾਲੇ ਤਾਂ ਕਾਹਲੀ ਕਰੀ ਜਾਂਦੇ ਨੇ ਵਿਆਹ ਨੂੰ, ਕਹਿੰਦੇ ਇਸ ਵਾਰੀ ਉਹ ਵਿਆਹ ਦਿਓ।
ਮੰਮੀ, ਮੇਰਾ ਧਿਆਨ ਨਾ ਸਾਰਾ ਇੱਧਰ ਆ, ਪਰ ਮੈਨੂੰ ਵੀ ਐਂ ਆ ਵੀ ਕੋਈ ਵਧੀਆ ਡੀਲ ਮਿਲ ਜਵੇ, ਕਿਧਰੋਂ ਪੈਸਾ ਆ ਜੇ ਇਕੱਠਾ ਤੇ ਭੈਣ ਦਾ ਵਿਆਹ ਵਧੀਆ ਕਰਾਂ। ਨਹੀਂ ਫਿਰ ਕਰਜ਼ਾ ਲਵਾਂਗੇ, ਹੋਰ ਕੀ ਆ।
ਉਹ ਜੱਗੀ, ਕੋਈ ਲੋੜ ਨਹੀਂ ਤੈਨੂੰ ਕਰਜ਼ਾ ਲੈਣ ਦੀ, ਬਣ ਜਾਣਾ ਹੈ ਤੇਰਾ ਕੰਮ। ਤੂੰ ਕੱਲ ਨੂੰ ਬਸ ਤਿਆਰ ਹੋ ਕੇ ਪਹੁੰਚ ਜੀ, ਤੈਨੂੰ ਮਿਲਾਉਣਾ ਕਿਸੇ ਨਾਲ।
ਹਾਂ ਬਾਈ, ਆ ਜਾਊਂਗਾ ਮੈਂ ਕੱਲ ਨੂੰ।
ਤੂੰ ਪੁੱਤ ਟਾਈਮ ਨਾਲ ਤਿਆਰ ਹੋ ਕੇ ਵਗ ਜੀ ਫਿਰ ਵੀਰੇ ਨਾਲ।
ਹਾਂ ਹਾਂ, ਆ ਜਾ ਬਾਈ, ਤੂੰ ਰੋਟੀ ਖਾ ਲਾ ਜਾ।
ਉਹ ਰੋਟੀ ਵੀ ਖਾਵਾਂਗੇ।
ਕੀ ਬਣਾਇਆ ਚਾਚੀ?
ਜਿਹੜਾ ਕੁਛ ਮੇਰੇ ਪੁੱਤ ਨੇ ਖਾਣਾ ਉਹੀ ਬਣਾ ਦੂਗੀ। ਤੂੰ ਦੱਸ ਪੁੱਤ ਕੀ ਖਾਣਾ ਹੈ?
ਚਾਚੀ ਸਾਗ ਖਾਏ ਨੂੰ ਬੜਾ ਚਿਰ ਹੋ ਗਿਆ।
ਸੱਚੀ ਕਹਿ।
ਆ ਗਿਆ ਸਾਗ ਇੱਧਰ ਆਇਆ ਬਾਈ।
ਦੋਏ ਭਾਈ ਖਾਇਓ ਰੋਟੀ ਇਕੱਠੇ।
ਅਸੀਂ ਤਾਂ ਅੱਕ ਜਾਂਦੇ ਆ ਖਾ ਖਾ ਕੇ ਸਾਗ। ਤੈਨੂੰ ਤੈਨੂੰ ਤਾਂ ਵਧੀਆ ਲੱਗੂਗਾ, ਤੂੰ ਉੱਧਰੋਂ ਖਾਂਦਾ ਨਹੀਂ, ਤੈਨੂੰ ਮਿਲਦਾ ਨਹੀਂ ਹੋਣਾ ਉੱਧਰ।
ਉਹ ਜੱਗੀ, ਬਾਹਰ ਕਿੱਥੇ ਮਾਂ ਦੇ ਹੱਥਾਂ ਦੀਆਂ ਰੋਟੀਆਂ ਤੇ ਸਾਗ ਖਾਣ ਨੂੰ ਮਿਲਦਾ ਆ।
ਹਾਂ, ਇਹ ਤਾਂ ਹੈ ਬਾਈ।
ਬੜੀ ਯਾਦ ਆਉਂਦੀ ਹੈ ਮਾਤਾ ਦੀ।
ਹੂੰ, ਮੇਰਾ ਇੱਕ ਮਿੱਤਰ ਸੀਗਾ ਬਾਈ ਦੀਪਾ, ਉਹ ਵੀ ਬਾਹਰ ਜਾ ਕੇ ਬਹੁਤ ਪਛਤਾਏ ਰਿਹਾ, ਕਹਿੰਦਾ ਵੀ ਬੜਾ ਔਖਾ ਯਾਰ।
ਉਹ ਜੱਗੀ, ਇੱਥੇ ਠੀਕ ਹੋ ਤੁਸੀਂ, ਬਾਹਰ ਤਾਂ ਭਰਾਵਾ ਪੈਸੇ ਪਿੱਛੇ ਹੀ ਫਿਰੀ ਜਾਂਦੇ, ਨਾ ਕੋਈ ਰਿਸ਼ਤੇ ਨਾਤੇ ਨਾ ਕੁਛ ਹੋਰ, ਸਿਰਫ ਪੈਸਾ ਪੈਸਾ ਪੈਸਾ।
ਹੂੰ ਚੱਲ ਹੁਣ ਤੂੰ ਵੀ ਬਾਈ ਕੋਈ ਇੱਧਰ ਹੀ ਸੋਚ, ਬਿਜ਼ਨਸ ਬੁਜ਼ਨਸ ਇੱਧਰ ਹੀ ਕਰ ਹੁਣ ਉੱਧਰ।
ਹਾਂ ਜੱਗੀ, ਮੈਂ ਵੀ ਆਪਣਾ ਇੱਧਰ ਹੀ ਸੈੱਟ ਕਰਨਾ।
ਬਾਈ ਅੱਜ ਆਪਣੀ ਪੇਮੈਂਟ ਕਲੀਅਰ ਹੋ ਜੂਗੀ ਸਾਰੀ ਜਿੰਨੀ ਵੀ ਹੈਗੀ ਹੈ, ਅਤੇ ਬਾਕੀ ਜਿਹੜਾ ਪਟਿਆਲੇ ਵਾਲਾ ਪਲਾਟ ਹੈ ਯਾਰ, ਉਹ ਵੀ ਦਵਾ ਦਿਓ, ਸੌਦਾ ਕਰਾ ਦਿਓ ਕੋਈ ਹੁਣ।
ਹਾਂ ਹਾਂ ਬਾਈ, ਬਿਲਕੁਲ ਕਰਵਾ ਦਾਂਗੇ, ਤੁਸੀਂ ਟੈਨਸ਼ਨ ਨਾ ਲਓ, ਤੁਹਾਨੂੰ ਉੱਧਰ ਵੀ ਬੈਸਟ ਡੀਲ ਦਵਾਵਾਂਗੇ ਆਪਾਂ।
Thank you ਬਾਈ, ਜਿਹੜਾ ਤੁਹਾਨੇ ਇੰਨਾ ਵਿਸ਼ਵਾਸ ਕੀਤਾ ਸਾਡੇ ਤੇ।
ਬਾਈ ਤੁਸੀਂ ਵੀ ਬਹੁਤ ਵਧੀਆ ਸਾਨੂੰ ਡੀਲ ਦਿੱਤੀ ਹੈ, ਬਹੁਤ ਬਹੁਤ ਧੰਨਵਾਦ ਹੈ ਵੀਰੇ ਤੁਹਾਡਾ।
ਓਕੇ ਬਾਈ।
ਠੀਕ ਹੈ ਬਾਈ।
ਬਾਈ ਹੁਣ ਤਾਂ ਅੰਦਰੋਂ ਨਾ ਹੋਰੇ ਤਰ੍ਹਾਂ ਦੀ ਫੀਲਿੰਗ ਆਉਣ ਲੱਗ ਗਈ ਵੀ ਹੁਣ ਕੰਮ ਨਾ ਚੱਲੇ ਜਾਣਾ ਵਧੀਆ ਆ ਤੁਹਾਡੇ ਸਾਥ ਨਾਲ ਨਾ। ਹੁਣ ਮੈਂ ਕਹਿੰਦਾ ਕੰਮ ਮੈਨੂੰ ਲੱਗਦਾ ਬਹੁਤ ਅੱਗੇ ਤੱਕ ਜਾਊਗਾ।
ਓਏ ਜੱਗੀ, ਜਦੋਂ ਨੀਤ ਚੰਗੀ ਹੋਵੇ ਨਾ ਤਾਂ ਸਭ ਕੁਝ ਚੰਗਾ ਹੀ ਹੁੰਦਾ ਪਰਮਾਤਮਾ ਦੇ ਘਰ।
ਹਾਂ।
ਪੁੱਤ ਇੱਥੇ ਕੀ ਖੜੇ ਹੋ? ਅੰਦਰ ਆ ਜਾਓ।
ਕੋਈ ਨਹੀਂ ਮਾਤਾ, ਆ ਰਹੇ ਹਾਂ ਬਸ ਵੈਸੇ ਹੀ ਖੜ।
ਅੰਦਰ ਆ ਜਾ ਭੈਣਾ। ਆਉਣੇ ਆਉਣੇ ਆ ਭੈਣ ਜੀ, ਆਉਣੇ ਆ। ਆ ਜਾਓ। ਸਤਿ ਸ਼੍ਰੀ ਅਕਾਲ ਪੁੱਤ। ਕਮਲ ਪੁੱਤ, ਤੂੰ ਆ ਜਾ ਕਰ ਉਧਰ, ਜਮਾ ਹੀ ਨਹੀਂ ਆਉਂਦੀ ਹੈਗੀ। ਨਾਲੇ ਤੈਨੂੰ ਪਤਾ ਹੈ ਹੁਣ ਆਪਣੀ ਜੀਤੀ ਦਾ ਵਿਆਹ ਵੀ ਕਰਨਾ ਆਪਾਂ ਨੇ, ਸਾਰੇ ਕੰਮ ਕਰਦਾ ਤੈਨੂੰ ਇਹ ਪਤਾ ਹੈ, ਤਾਂ ਹੀ ਕਰਨਾ ਆਪਾਂ।
ਚਾਚੀ ਜੀ, ਐਕਚੁਅਲੀ ਨਾ ਮੇਰੇ ਕੋਲ ਟਾਈਮ ਨਹੀਂ ਹੈਗਾ। ਮੈਂ ਵੀ ਆਪਦੀ ਭੈਣ ਵਾਸਤੇ ਰਿਸ਼ਤਾ ਭਾਲਦੀ ਫਿਰਦੀ ਆ, ਬਸ ਉਹਦਾ ਵਿਆਹ ਵੀ ਨਾ ਥੋੜੇ ਟਾਈਮ 'ਚ ਕਰ ਹੀ ਦੇਣਾ, ਤਾਂ ਕਰਕੇ ਮੇਰੇ ਕੋਲ ਟਾਈਮ ਕਿੱਥੇ ਆ।
ਹਾਂ ਹਾਂ ਚਾਚੀ, ਕਿਉਂ ਨਹੀਂ ਆਉਣਾ, ਆਉਨੇ ਆ। ਜੀਤੀ ਮੇਰੀ ਵੀ ਤਾਂ ਭੈਣ ਆ।
ਜਲਦੀ ਉਹ ਕਰਾਵਾਂਗੇ ਤੁਹਾਡਾ ਵੀ ਮੂੰਹ ਮਿੱਠਾ।
ਨਾ ਕੀ ਤੂੰ ਉੱਥੇ ਉਹਨਾਂ ਨੂੰ ਸੁਣਾ ਰਹੀ ਸੀ?
ਮੈਂ ਸੱਚ ਹੀ ਕਹਿ ਰਹੀ ਸੀ। ਕਿਹਨੇ ਕੀਤਾ ਸੀ ਫੋਨ?
ਘੰਟਾ ਪਹਿਲਾਂ ਤਾਂ ਇੱਦਾਂ ਦਾ ਕੁਛ ਨਹੀਂ ਸੀ,
ਪਰ ਹੁਣ ਹੋ ਗਿਆ। ਵੀਰੇ ਦਾ ਆਇਆ ਸੀ ਮੈਨੂੰ ਫੋਨ, ਉਹਨੇ ਤੁਹਾਨੂੰ ਵੀ ਕੀਤਾ ਸੀ।
ਅਸੀਂ ਮੀਟਿੰਗ ਸੀ।
ਕੋਈ ਗੱਲ ਨਹੀਂ, ਹੁਣ ਜਾਣਾ ਆਪਾਂ।
ਨਾ ਇੰਨੀ ਕਾਹਲੀ ਕਿਉਂ?
ਤੁਹਾਡੇ ਭਰਾ ਦਾ ਕੀ ਪਤਾ ਵੀ ਉਹ ਕੀ ਕਰਦੇ।
ਹਾਂ, ਇੰਨਾ ਮਾੜਾ ਵੀ ਨਹੀਂ ਹੈਗਾ।
ਕੋਈ ਨਾ, ਕੱਲ ਨੂੰ ਤਾਂ ਆਪਾਂ ਨੂੰ ਉੱਥੇ ਜਾਣਾ ਹੀ ਪੈਣਾ।
ਆਹੋ, ਹੁਣ ਜਾਂਦੀ ਰਵਾਂਗੇ।
ਹਾਂ ਫਿਰ ਜੱਗੀ, ਧੁੱਪ ਸੇਕ ਰਿਹਾ ਬੈਠਾ?
ਹਾਂ ਬਾਈ, ਉਹ ਸੈਂਟੀ ਦੀ ਵੇਟ ਕਰਦਾ ਸੀ, ਕੰਮ ਤੇ ਜਾਣਾ ਸੀ।
ਅੱਛਾ।
ਹੋਰ?
ਸਭ ਵਧੀਆ, ਤੂੰ ਦੱਸ।
ਵਧੀਆ ਬਾਈ।
ਉਹ ਕੀ ਗੱਲ, ਉਦਾਸ ਜਿਹਾ ਲੱਗਦਾ?
ਕੁਛ ਨਹੀਂ ਬਾਈ।
ਉਹ ਮੈਨੂੰ ਸਭ ਪਤਾ।
ਬਾਈ, ਮੈਂ ਸੋਚਦਾ ਸੀ ਜ਼ਿੰਦਗੀ 'ਚ ਮੈਂ ਸਭ ਕੁਝ ਹਾਸਲ ਕਰ ਲੂੰਗਾ, ਪਰ ਜੇ ਪ੍ਰੀਤ ਦਾ ਕਿਤੇ ਵਿਆਹ ਹੋਰ ਹੋ ਗਿਆ ਨਾ, ਸਾਰੀ ਜ਼ਿੰਦਗੀ ਪਛਤਾਵਾ ਹੀ ਰਹੂਗਾ।
ਉਹ ਮੈਂ ਰਾਜ ਨੂੰ ਫੋਨ ਕਰਿਆ ਸੀ, ਉਹ ਮੇਰੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗੇ।
ਕੋਈ ਗੱਲ ਨਹੀਂ ਬਾਈ, ਤੁਸੀਂ ਨਾ ਐਵੇਂ ਕਹੋ, ਤੁਸੀਂ ਤਾਂ ਮੇਰਾ ਬਹੁਤ ਕਰਿਆ ਆ। ਹੁਣ ਕੀ ਕਰ ਸਕਦੇ ਆ, ਉਹਨਾਂ ਦੇ ਮੈਂ ਪਸੰਦ ਹੀ ਨਹੀਂ ਹੈਗਾ ਜਦੋਂ।